ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਦੇ ਵਿੱਚ ਕੈਨੇਡਾ ਦੇ ਮੌਸਮ ਦਾ ਤੁਹਾਨੂੰ ਹਾਲ ਦੱਸਾਂਗੇ, ਕਿਉਂਕਿ ਕੈਨੇਡਾ ਦੇ ਵਿੱਚ ਹੀਟ ਵੇਵ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵਾਰ-ਵਾਰ ਅਲਰਟ ਜਾਰੀ ਕੀਤਾ ਗਿਆ, ਕਿਉਂਕਿ ਇਸ ਵਕਤ ਕੈਨੇਡਾ ਦੇ ਵਿੱਚ ਹੀਟ ਵੇਵ ਚੱਲ ਰਹੀ ਹੈ। ਅੱਜ ਸਵੇਰ ਦੀ ਜੇਕਰ ਗੱਲ ਕਰੀਏ, ਅੱਜ ਸਵੇਰੇ ਟੋਰਾਂਟੋ ਦੇ ਵਿੱਚ ਹਲਕੀ ਧੁੱਪ ਜਾਂ ਫਿਰ ਛਾਂ ਦੇਖਣ ਨੂੰ ਮਿਲੀ। ਤਾਪਮਾਨ ਲਗਭਗ 25 ਡਿਗਰੀ ਸੈਲਸੀਅਸ ਸੀ। ਦਿਨ ਚੜ੍ਹਦੇ ਚੜ੍ਹਦੇ ਨਾਲ ਦੀ ਨਾਲ ਗਰਮੀ ਵਧਣੀ ਸ਼ੁਰੂ ਹੋ ਗਈ। ਦੁਪਹਿਰ ਵੇਲੇ ਜਿਹੜਾ ਗਰਮੀ ਚੜ੍ਹ ਕੇ ਤਾਪਮਾਨ 32 ਡਿਗਰੀ ਤੋਂ ਲੈ ਕੇ 35 ਡਿਗਰੀ ਤਾਪਮਾਨ ਤੱਕ ਪਹੁੰਚ ਸਕਦਾ। ਨਾਲ ਦੀ ਨਾਲ ਨਮੀ ਨੂੰ ਲੈ ਕੇ ਜਿਹੜਾ ਹਿਊਮਿਡਿਟੀ ਨੂੰ ਲੈ ਕੇ ਮਹਿਸੂਸ ਹੋਣ ਵਾਲੀ ਗਰਮੀ, ਜਾਣੀ ਕਿ ਇਹ ਤਾਂ ਉਹ ਤਾਪਮਾਨ ਹੈ ਕਿ 32 ਤੋਂ 35 ਡਿਗਰੀ ਤਾਂ ਉੱਥੇ ਤਾਪਮਾਨ ਪੈਣ ਵਾਲਾ ਅੱਜ ਦੁਪਹਿਰ ਨੂੰ, ਪਰ ਮਹਿਸੂਸ 37 ਡਿਗਰੀ ਸੈਲਸੀਅਸ ਤੋਂ ਲੈ ਕੇ 42 ਡਿਗਰੀ ਸੈਲਸੀਅਸ ਤੱਕ ਹੋ ਸਕਦਾ। ਐਨਵਾਇਰਮੈਂਟ ਆਫ ਕੈਨੇਡਾ ਨੇ ਜਿਹੜਾ ਹੀਟ ਵਾਰਨਿੰਗ ਜਾਰੀ ਕਰ ਦਿੱਤੀ ਆ। ਰਾਤ ਦਾ ਜੇਕਰ ਤਾਪਮਾਨ ਗੱਲ ਕਰੀਏ, ਰਾਤ ਨੂੰ 20 ਡਿਗਰੀ ਸੈਲਸੀਅਸ ਤੋਂ ਲੈ ਕੇ 23 ਡਿਗਰੀ ਸੈਲਸੀਅਸ ਦੇ ਨੇੜੇ ਤਾਪਮਾਨ ਕੈਨੇਡਾ ਦੇ ਵਿੱਚ ਟੋਰਾਂਟੋ ਏਰੀਆ ਦੇ ਵਿੱਚ ਰਹਿ ਸਕਦਾ ਹੈ। ਬੁੱਧਵਾਰ ਤੱਕ ਗਰਮੀ ਅਤੇ ਨਮੀ ਜਾਰੀ ਰਹਿ ਸਕਦੀ ਹੈ। ਸ਼ਾਮ ਨੂੰ ਮੀਂਹ ਅਤੇ ਤੂਫਾਨ, ਸ਼ਾਮ ਨੂੰ ਤਕਰੀਬਨ 6 ਵਜੇ ਤੋਂ ਬਾਅਦ ਕੁਝ ਥਾਵਾਂ ਦੇ ਉੱਪਰ ਬਿਜਲੀ ਲਿਸ਼ਕਦੀ ਦੇਖਣ ਨੂੰ ਮਿਲ ਸਕਦੀ ਹੈ, ਜਾਂ ਫਿਰ ਕਈ ਥਾਵਾਂ ਦੇ ਉੱਪਰ ਹਲਕੀ ਜਿਹੜੀ ਬਾਰਿਸ਼ ਆ ਉਹ ਵੀ ਦੇਖਣ ਨੂੰ ਮਿਲ ਸਕਦੀ ਹੈ। ਤੇ ਨਾਲ ਦੀ ਨਾਲ ਸਿਹਤ ਨੂੰ ਲੈ ਕੇ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਂ ਫਿਰ ਡਾਕਟਰਾਂ ਦੇ ਵੱਲੋਂ ਬਹੁਤ ਸਾਰੀਆਂ ਸਲਾਹਾਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਇਸ ਮੌਸਮ ਦੇ ਵਿੱਚ ਜਦੋਂ ਹੀਟ ਦੀ ਵਾਰਨਿੰਗ ਦਿੱਤੀ ਹੋਈ ਆ, ਹੀਟ ਵੇਵ ਚੱਲ ਰਹੀ ਹੈ, ਤਾਂ ਵੱਧ ਤੋਂ ਵੱਧ ਪਾਣੀ ਪੀਤਾ ਜਾਵੇ। ਭਾਵੇਂ ਪਿਆਸ ਨਾ ਵੀ ਲੱਗੀ ਜਾਵੇ, ਫਿਰ ਵੀ ਹਲਕੇ ਜਿਹੜਾ ਥੋੜ੍ਹਾ ਥੋੜ੍ਹੇ ਸਮੇਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਉਹ ਪੀਤਾ ਜਾਵੇ। ਘੱਟ ਤੋਂ ਘੱਟ ਜਿਹੜਾ ਸਿੱਧੀ ਧੁੱਪ ਦੇ ਵਿੱਚ ਜਾਇਆ ਜਾਵੇ। ਤਾਂ ਸਿੱਧੇ ਤੌਰ ਤੇ ਇਹ ਗੱਲ ਇਹ ਵੀ ਆਖੀ ਗਈ ਆ ਕਿ ਬਜ਼ੁਰਗ ਅਤੇ ਬੱਚਿਆਂ ਨੂੰ ਜਿਹੜਾ ਬਿਮਾਰ ਹੋਣ ਤੋਂ ਜਿਹੜਾ ਖਾਸ ਉਹਨਾਂ ਦਾ ਧਿਆਨ ਰੱਖਿਆ ਜਾਵੇ। ਤੇ ਨਾਲ ਦੀ ਨਾਲ ਜੇਕਰ ਤੁਹਾਨੂੰ ਹੀਟ ਸਟ੍ਰੋਕ ਹੋਵੇ ਤਾਂ ਤੁਰੰਤ 911 ਤੇ ਕਾਲ ਵੀ ਕਰੋ। ਟੋਰਾਂਟੋ ਅਤੇ GTA ਖੇਤਰ ਦੇ ਵਿੱਚ ਗਰਮੀ ਤੋਂ ਬਚਣ ਦੇ ਲਈ ਜਿਹੜੀਆਂ ਕੋਈ ਸਾਵਧਾਨੀਆਂ ਨੇ ਉਹ ਵੀ ਦੱਸੀਆਂ ਗਈਆਂ ਨੇ ਕਿ ਜਿਸ ਤਰੀਕੇ ਵੱਧ ਤੋਂ ਵੱਧ ਪਾਣੀ ਪੀਵੋ, ਹਲਕੇ ਅਤੇ ਢਿੱਲੇ ਜਿਹੜੇ ਕੱਪੜੇ ਨੇ ਉਹ ਪਾਵੋ, ਜਿਹੜਾ ਟੋਪੀ ਜਾਂ ਫਿਰ ਛਤਰੀ ਦੀ ਵਰਤੋਂ ਕਰੋ। ਯਾਨੀ ਕਿ ਸਿੱਧੇ ਤੌਰ ਤੇ ਮੌਸਮ ਵਿਭਾਗ ਜਾਂ ਫਿਰ ਉੱਥੋਂ ਦਾ ਜਿਹੜਾ ਹੈਲਥ ਡਿਪਾਰਟਮੈਂਟ ਆ ਉਹ ਇਹ ਕਹਿ ਰਿਹਾ ਕਿ ਗਰਮੀ ਤੋਂ ਸਿੱਧੇ ਤੌਰ ਤੇ ਬਚਣ ਦੀ ਕੋਸ਼ਿਸ਼ ਕਰੋ, ਯਾਨੀ ਕਿ ਸਿੱਧੀ ਹੀਟ ਵੇਵ ਆ ਜਿਹੜੀ ਸੂਰਜ ਦੀਆਂ ਕਿਰਨਾਂ ਨੇ ਤੁਹਾਡੀ ਸਕਿਨ ਦੇ ਉੱਪਰ ਨਾ ਪੈਣ, ਠੰਡੀ ਥਾਂ ਦੇ ਉੱਪਰ ਰਹਿਣ ਨੂੰ ਗੱਲ ਆਖੀ ਗਈ ਹੈ। ਗੱਲ ਕਹੀ ਗਈ ਆ ਕਿ ਏਸੀਆਂ ਦੇ ਵਿੱਚ, ਏਅਰ ਕੰਡੀਸ਼ਨ ਵਾਲੀ ਥਾਂ ਤੇ ਜਾਂ ਫਿਰ ਕੂਲਿੰਗ ਸੈਂਟਰ, ਲਾਇਬ੍ਰੇਰੀ ਜਾਂ ਫਿਰ ਛਾਂ ਦੇ ਵਿੱਚ ਬੈਠੋ। ਖਾਸ ਤੌਰ ਤੇ ਇਹ ਵੀ ਗੱਲ ਆਖੀ ਗਈ ਆ ਕਿ ਬਜ਼ੁਰਗ ਅਤੇ ਬੱਚਿਆਂ ਦਾ ਉਹਨਾਂ ਨੂੰ ਗਰਮੀ ਅਤੇ ਨਮੀ ਜ਼ਿਆਦਾ ਪ੍ਰਭਾਵਿਤ ਕਰ ਸਕਦੀ ਹੈ। ਤੇ ਨਾਲ ਦੀ ਨਾਲ ਜੇਕਰ ਤੁਹਾਡਾ ਸਿਰ ਦਰਦ ਆਉਂਦਾ, ਚੱਕਰ ਆਉਂਦੇ ਨੇ, ਉਲਟੀਆਂ ਜਾਂ ਫਿਰ ਬਹੁਤ ਜ਼ਿਆਦਾ ਤੁਹਾਨੂੰ ਪਸੀਨਾ ਆਉਂਦਾ, ਅਸਧਾਰਨ ਥਕਾਵਟ ਮਹਿਸੂਸ ਹੁੰਦੀ ਹੈ, ਤਾਂ ਤੁਰੰਤ ਆਰਾਮ ਕਰੋ ਜਾਂ ਫਿਰ ਪਾਣੀ ਪੀਓ। ਜੇਕਰ ਹਾਲਾਤ ਉਸ ਤੋਂ ਵੀ ਜ਼ਿਆਦਾ ਖਰਾਬ ਹੁੰਦੇ ਨੇ ਤਾਂ ਫਿਰ ਡਾਕਟਰ ਦੀ ਜਿਹੜੀ ਸਹਾਇਤਾ ਉਹ ਵੀ ਜ਼ਰੂਰ ਲਓ। ਤੇ ਨਾਲ ਦੀ ਨਾਲ ਜੇਕਰ ਲਾਲ ਚਮੜੀ ਹੁੰਦੀ ਹੈ ਤਾਂ ਉਸ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਤੇ ਨਾਲ ਦੀ ਨਾਲ ਮੌਸਮ ਵਿਭਾਗ ਨੇ ਇਹ ਵੀ ਕਿਹਾ, ਜੋ ਫਿਰ ਸਿਹਤ ਮਾਹਰ ਨੇ, ਕਿ ਬੱਚੇ ਤੇ ਬਜ਼ੁਰਗਾਂ ਨੂੰ ਜਾਂ ਫਿਰ ਜੇਕਰ ਤੁਹਾਡਾ ਕੋਈ ਪਾਲਤੂ ਜਾਨਵਰ ਆ ਉਸ ਨੂੰ ਕਦੇ ਵੀ ਭੁੱਲ ਕੇ ਗਰਮ ਤੌਰ ਤੇ ਜਿਹੜੀ ਗੱਡੀ ਦੇ ਵਿੱਚ ਨਾ ਛੱਡੋ, ਯਾਨੀ ਕਿ ਉਹ ਗੱਡੀ ਜਿਹੜੀ ਧੁੱਪ ਦੇ ਵਿੱਚ ਖੜੀ ਆ, ਸ਼ੀਸ਼ੇ ਬੰਦ ਨੇ, ਉਸ ਦੇ ਵਿੱਚ ਕਦੇ ਵੀ ਬੱਚੇ, ਬਜ਼ੁਰਗ ਅਤੇ ਪਾਲਤੂ ਜਾਨਵਰ ਨੂੰ ਨਾ ਛੱਡਿਆ ਜਾਵੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮੌਸਮ ਦੇ ਵੱਲੋਂ ਜਿਹੜਾ ਉਹ ਖਾਸ ਤੌਰ ਤੇ ਕਹਿਰ ਦਿਖਾਇਆ ਜਾਣਾ। ਖਾਸ ਤੌਰ ਤੇ ਜੇਕਰ 13 ਅਗਸਤ ਦਿਨ ਬੁੱਧਵਾਰ ਦੀ ਗੱਲ ਕਰੀਏ, ਸਵੇਰੇ ਕੁਝ ਥਾਵਾਂ ਦੇ ਉੱਪਰ ਜਿਹੜਾ ਤੂਫਾਨ ਆ ਸਕਦਾ, ਬਿਜਲੀ ਤੱਕ ਲਿਸ਼ਕ ਸਕਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਧੁੱਪ ਮੁੜ ਕੇ ਚਮਕਣ ਦੇ ਨਾਲ ਜਿਹੜਾ ਤਾਪਮਾਨ ਆ 29 ਡਿਗਰੀ ਸੈਲਸੀਅਸ ਤੱਕ ਪਹੁੰਚ ਸਕਦਾ। ਹਾਲਾਂਕਿ ਰਾਤ ਨੂੰ ਜਿਹੜਾ 13 ਅਗਸਤ ਨੂੰ ਜਿਹੜਾ 19 ਡਿਗਰੀ ਸੈਲਸੀਅਸ ਤੇ ਮੁੜ ਕੇ ਤਾਪਮਾਨ ਆ ਜਾਵੇਗਾ। ਤੇ ਜੇਕਰ ਉਸ ਤੋਂ ਬਾਅਦ ਵੀਰਵਾਰ 14 ਅਗਸਤ ਨੂੰ ਨਮੀ ਥੋੜ੍ਹੀ ਜਿਹੀ ਘਟ ਜਾਵੇਗੀ, ਹਵਾ ਕੁਝ ਠੰਡੀ ਹੋਵੇਗੀ, ਉਹ 'ਚ ਜਿਹੜਾ ਤਾਪਮਾਨ ਆ ਵੱਧ ਤੋਂ ਵੱਧ 28 ਡਿਗਰੀ ਸੈਲਸੀਅਸ ਤੇ ਪਹੁੰਚ ਸਕਦਾ ਤੇ ਰਾਤ ਨੂੰ 20 ਡਿਗਰੀ ਸੈਲਸੀਅਸ। ਇਸੇ ਤਰੀਕੇ ਨਾਲ 15 ਅਗਸਤ ਦਿਨ ਸ਼ੁੱਕਰਵਾਰ ਨੂੰ ਜਿਹੜਾ ਦਿਨ ਭਰ ਜਿਹੜਾ ਸੂਰਜ ਪੂਰੇ ਤਰੀਕੇ ਦੇ ਨਾਲ ਕਾਇਮ ਰਹੇਗਾ, ਸਿੱਧੀਆਂ ਸੂਰਜ ਦੀਆਂ ਕਿਰਨਾਂ ਦੇਖਣ ਨੂੰ ਮਿਲਣਗੀਆਂ, ਤਾਪਮਾਨ ਵੱਧ ਤੋਂ ਵੱਧ 27 ਡਿਗਰੀ ਤੇ ਜਾ ਸਕਦਾ। ਤੇ ਨਾਲ ਦੀ ਨਾਲ ਜੇਕਰ ਰਾਤ ਵੇਲੇ ਗੱਲ ਕਰੀਏ ਤਾਂ ਰਾਤ ਵੇਲੇ ਤਕਰੀਬਨ 21 ਡਿਗਰੀ ਸੈਲਸੀਅਸ ਤੇ ਪਹੁੰਚੇਗਾ। ਤੇ ਉਸ ਤੋਂ ਬਾਅਦ 16 ਅਗਸਤ ਨੂੰ ਜਿਹੜੀ ਧੁੱਪ ਥੋੜ੍ਹੀ ਹੋਵੇਗੀ, ਨਮੀ ਫਿਰ ਤੋਂ ਵੱਧ ਸਕਦੀ ਹੈ ਤੇ ਇਸੇ ਕਰਕੇ ਤਾਪਮਾਨ ਜਿਹੜਾ ਦਿਨ ਦਾ 30 ਡਿਗਰੀ ਸੈਲਸੀਅਸ ਤੇ ਪਹੁੰਚ ਸਕਦਾ। ਜਾਣੀ ਕਿ ਦੇਖੋ ਕਿ ਕਿਸ ਤਰੀਕੇ ਨਾਲ ਤਾਪਮਾਨ 13-14 ਅਗਸਤ ਨੂੰ ਫਿਰ ਤੋਂ ਘਟਣ ਜਾ ਰਿਹਾ ਸੀ ਕਿ ਜਿਹੜਾ ਤਾਪਮਾਨ 26 ਡਿਗਰੀ ਸੈਲਸੀਅਸ ਤੇ ਦਿਨ ਦਾ ਆਉਣ ਵਾਲਾ ਸੀ, ਪਰ ਮੁੜ ਤੋਂ ਜਿਹੜਾ 16 ਅਗਸਤ ਨੂੰ ਜਿਹੜਾ ਤਾਪਮਾਨ ਆ 30 ਡਿਗਰੀ ਸੈਲਸੀਅਸ ਤੇ ਪਹੁੰਚਣ ਦੀ ਉਮੀਦ ਆ, ਜਿਹੜੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਇਸੇ ਤੌਰ ਤੇ ਇਸ ਮੌਸਮ ਦੇ ਵਿੱਚ ਸਿੱਧੇ ਤੌਰ ਤੇ ਹੀਟ ਵੇਵ ਨੂੰ ਲੈ ਕੇ ਵਾਰਨਿੰਗ ਜਾਰੀ ਕੀਤੀ ਹੈ ਤੇ ਨਾਲ ਦੀ ਨਾਲ ਇਹ ਵੀ ਗੱਲ ਆਖੀ ਗਈ ਹੈ ਕਿ ਬੱਚਿਆਂ ਤੇ ਬਜ਼ੁਰਗਾਂ ਦਾ ਇਸ ਮੌਸਮ ਦੇ ਵਿੱਚ ਖਾਸ ਧਿਆਨ ਰੱਖਿਆ ਜਾਵੇ।